ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਹਜੂਰ ਸਾਹਿਬ ਦੀ ਯਾਤਰਾ ਤੇ ਆਏ ਹੋਏ ਹਾਂ ਜੀ ਤੇ ਗੋਦਾਵਰੀ ਦੇ ਕੰਢੇ ਤੇ ਆਏ ਸੀ ਤੇ ਗੋਦਾਵਰੀ ਦੇ ਕੰਢੇ ਤੇ ਆ ਕੇ ਵੇਖਿਆ, ਇਹ ਇੱਕ ਯਾਦਗਾਰ ਬਣੀ ਹੋਈ ਜੀ। ਇਹ ਯਾਦਗਾਰ ਬਣੀ ਹੈ ਸੰਤ ਬਾਬਾ ਕਾਲੂ ਸ਼ਾਹ ਲੁਬਾਣਾ ਜੀ, ਮੁਲਤਾਨੀ ਟਾਂਡਾ। ਇਹ ਮਹਾਂਪੁਰਖ ਹੋਏ ਨੇ, ਨਾਲੇ ਸ਼ਾਹ ਹੋਏ ਨੇ ਸੰਤ ਬਾਬਾ ਕਾਲੂ ਸ਼ਾਹ ਲੁਬਾਣਾ ਜੀ। ਮਹਾਂਪੁਰਖ ਵੀ ਹੋਏ ਨੇ, ਬੰਦਗੀ ਵਾਲੇ ਵੀ ਹੋਏ ਨੇ ਤੇ ਸ਼ਾਹ ਵੀ ਹੋਏ ਨੇ ਜੀ, ਜਿਨ੍ਹਾਂ ਨੇ ਇੱਥੇ ਬੜੀ ਬੰਦਗੀ ਕੀਤੀ, ਉਹਨਾਂ ਦੀ ਯਾਦ ਵਿੱਚ ਇਹ ਸਥਾਨ ਬਣਿਆ ਹੋਇਆ ਜੀ। ਆਹ ਦੇਖੋ ਸਥਾਨ, ਪਰ ਇਹਦੀ ਹਾਲਤ ਬਹੁਤ ਖਸਤਾ ਹੋਈ ਏ। ਆਹ ਦੇਖੋ ਤੁਸੀਂ, ਪੂਰੀ ਗੰਦਗੀ ਵਿੱਚ ਦਰਖਤ ਉੱਗੇ ਨੇ, ਬਹੁਤ ਬੁਰਾ ਹਾਲ ਹੋਇਆ ਹੈ। ਇੱਕ ਖੰਡਰਨੁਮਾ ਬਣਿਆ ਹੋਇਆ। ਤੇ ਜਿਹੜੇ ਮਹਾਂਪੁਰਖਾਂ ਨੇ ਇੰਨੀ ਬੰਦਗੀ ਕੀਤੀ ਹੋਵੇ, ਨਾਲੇ ਸ਼ਾਹ ਹੋਣ, ਤੇ ਲੁਬਾਣਿਆਂ ਨੂੰ ਸਾਰਿਆਂ ਨੂੰ ਚਾਹੀਦਾ ਹੰਭਲਾ ਮਾਰਨ, ਇਹ ਯਾਦਾਸ਼ਤ ਜਿਹੜੀ ਯਾਦਗਾਰ ਬਣੀ ਹੋਈ ਵਧੀਆ ਤਰੀਕੇ ਨਾਲ ਬਣਾਈ ਜਾਵੇ। ਸਾਡੀ ਸਾਰਿਆਂ ਨੂੰ, ਸਾਰਿਆਂ ਦੇ ਚਰਨਾਂ ਵਿੱਚ, ਜਿੰਨੇ ਲੁਬਾਣਾ ਬਰਾਦਰੀ ਉਹਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਯਾਦਾਸ਼ਤ ਜਿਹੜੀ ਬਣੀ ਹੋਈ ਹੈ, ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਕਿਉਂਕਿ ਬਹੁਤ ਜ਼ਿਆਦਾ ਹਾਲਤ ਇਹਦੀ ਖਰਾਬ ਹੋਈ ਹੈ। ਤੇ ਆਹ ਗੋਦਾਵਰੀ ਦਾ ਕੰਢਾ ਹੈ ਜੀ। ਸੰਤ ਬਾਬਾ ਕਾਲੂ ਸ਼ਾਹ ਲੁਬਾਣਾ ਜੀ ਜਿਹੜੇ ਰੇਤੇ ਦਾ ਵਪਾਰ ਕਰਦੇ ਸਨ ਤੇ ਗੋਦਾਵਰੀ ਤੇ ਜੇ ਕੋਈ ਬੰਨ੍ਹ ਬੰਨ੍ਹਣਾ ਪੈਂਦਾ ਸੀ ਤੇ ਉਹ ਵੀ ਬੰਨ੍ਹ ਉਹੀ ਬੰਨ੍ਹਦੇ ਸਨ। ਮਤਲਬ ਉਹਨਾਂ ਦਾ ਬੜਾ ਵੱਡਾ ਕੰਮ ਸੀ। ਤੇ ਹੁਣ ਆਹ ਦੇਖੋ, ਯਾਦ ਬਣੀ ਹੋਈ ਹੈ, ਸਾਰੀ ਯਾਦ ਹਾਲਤ ਪੂਰੀ ਖਰਾਬ ਹੋਈ ਹੋਈ ਹੈ। ਆਹ ਇੱਕ ਬੋਰਡ ਲੱਗਿਆ, ਸੰਤ ਬਾਬਾ ਕਾਲੂ ਸ਼ਾਹ ਲੁਬਾਣਾ, ਮੁਲਤਾਨੀ ਟਾਂਡਾ, ਨਗੀਨਾ ਘਾਟ ਨੰਦੇੜ। ਸਾਰਾ ਬੋਰਡ ਵੀ ਫਟਿਆ ਹੋਇਆ। ਤੇ ਜਦੋਂ ਆਪਾਂ ਦੇਖਿਆ ਇੱਥੇ ਆ ਕੇ, ਹਾਲਤ ਬੜੀ ਖਰਾਬ ਹੈ। ਤੇ ਹੁਣ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਬੋਰਡ ਨਵਾਂ ਬਣਾਇਆ ਜਾਵੇਗਾ ਤੇ ਨਵਾਂ ਬੋਰਡ ਇੱਥੇ ਲਾਇਆ ਜਾਏਗਾ। ਬਾਕੀ ਸਾਰਾ ਲੁਬਾਣਾ ਬਰਾਦਰੀ ਨੂੰ ਆਪਾਂ ਬੇਨਤੀ ਕਰਦੇ ਹਾਂ, ਇਹਨਾਂ ਦੀ ਜਿਹੜੀ ਯਾਦ ਏ, ਇਹਨੂੰ ਪੂਰਾ ਤੋੜ ਕੇ ਵਧੀਆ ਤਰੀਕੇ ਨਾਲ, ਪਿੱਛੇ ਵੀ ਜਗ੍ਹਾ ਹੈਗੀ ਤੇ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਇਹ ਗੁਰਦੁਆਰਾ ਸਾਹਿਬ ਦੇ ਰੂਪ ਵਿੱਚ ਬਣਾਇਆ ਜਾਵੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਅਸੀਂ ਆਪ ਜੀਆਂ ਨੂੰ ਵਿਖਾਇਆ ਸੀ, ਇਸ ਜਿਹੜੀ ਯਾਦਗਾਰ ਬਣੀ ਹੈ ਸੰਤ ਬਾਬਾ ਕਾਲੂ ਸ਼ਾਹ ਲੁਬਾਣਾ ਜੀ ਦੀ, ਸਾਰੀ ਹਾਲਤ ਬੜੀ ਖਰਾਬ ਹੋਈ ਤੇ ਬੋਰਡ ਵੀ ਬੜਾ ਖਰਾਬ ਹੋਇਆ। ਤੇ ਕੱਲ੍ਹ ਬੋਰਡ ਖਰਾਬ ਸੀ, ਅੱਜ ਨਵਾਂ ਬੋਰਡ ਲਾਇਆ। ਦੇਖੋ, ਨਵਾਂ ਬੋਰਡ ਬਣਵਾਇਆ ਇੱਥੋਂ, ਇਹ ਬੋਰਡ ਲਗਾਇਆ ਜੀ। ਇਹ ਜਿਹੜੀ ਯਾਦਗਾਰ ਹੈ ਵਾਹਿਗੁਰੂ ਜੀ, ਆ ਦੇਖੋ ਗੋਦਾਵਰੀ ਦੇ ਕੰਢੇ ਤੇ, ਗੋਦਾਵਰੀ ਦਾ ਕੰਢਾ। ਆ ਦੇਖੋ ਸੰਗਤਾਂ ਗੋਦਾਵਰੀ ਦੇ ਕੰਢੇ ਤੇ ਜਾ ਰਹੀਆਂ ਨੇ। ਇੱਥੇ ਇਹ ਯਾਦਗਾਰ ਬਣੀ ਹੋਈ ਮਹਾਂਪੁਰਖਾਂ ਦੀ, ਸੰਤ ਬਾਬਾ ਕਾਲੂ ਸ਼ਾਹ ਲੁਬਾਣਾ ਜੀ ਦੀ। ਇਹ ਮੁਲਤਾਨੀ ਟਾਂਡਾ, ਇੱਥੇ ਇਹ ਯਾਦਗਾਰ ਇਹਨਾਂ ਦੀ ਬਣੀ ਹੋਈ ਜੀ। ਤੇ ਹਾਲਤ ਦਾਸ ਨੇ ਕੱਲ੍ਹ ਵੀ ਕਿਹਾ ਸੀ, ਅੱਜ ਫਿਰ ਕਹਿੰਦਾ, ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਤੇ ਮੇਰੀ ਸਾਰੇ ਲੁਬਾਣੇ ਬਰਾਦਰੀ ਦੇ ਚਰਨਾਂ ਵਿੱਚ ਇਹ ਬੇਨਤੀ ਹੈ ਕਿ ਇਹਨੂੰ ਬਣਾਇਆ ਜਾਵੇ, ਦੁਬਾਰਾ ਬਣਾਇਆ ਜਾਵੇ। ਬਹੁਤ ਮਾੜੀ ਹਾਲਤ ਹੈ ਜੀ, ਟੁੱਟਿਆ ਫੁੱਟਿਆ ਸਾਰਾ ਇਹ। ਇੱਥੇ ਵਧੀਆ ਜਿਹਾ ਗੁਰਦੁਆਰਾ ਸਾਹਿਬ ਬਣਿਆ ਹੋਵੇ ਸ਼ਾਨਦਾਰ। ਇਹ ਬਿਲਕੁਲ ਲੰਗਰ ਸਾਹਿਬ ਦੇ ਕੋਲ ਜਿਹੜੀ ਗੋਦਾਵਰੀ ਦਾ ਕੰਢਾ ਹੈ ਨਾ, ਉਸ ਕੰਢੇ ਤੇ ਇਹ ਯਾਦਗਾਰ ਬਣੀ ਹੋਈ ਹੈ।
ਤੇ ਇੰਨਾ ਬਾਬੇ ਮੱਖਣ ਸ਼ਾਹ ਲੁਬਾਣਾ, ਬਾਬਾ ਲੱਖੀ ਸ਼ਾਹ ਲੁਬਾਣਾ ਇੰਨੀ ਕਿਰਪਾ ਕੀਤੀ ਹੋਈ ਏ ਤੇ ਇਹ ਯਾਦਗਾਰ ਬਣਾਣੀ ਕੋਈ ਸਾਡੇ ਪਰਿਵਾਰਾਂ ਵਾਸਤੇ ਕੋਈ ਔਖੀ ਗੱਲ ਨਹੀਂ ਹੈਗੀ। ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਏ, ਆਓ ਹਜ਼ੂਰ ਸਾਹਿਬ ਦੀ ਧਰਤੀ ਤੇ ਆਓ ਤੇ ਆਪ ਆ ਕੇ ਵੇਖੋ ਗੋਦਾਵਰੀ ਦੇ ਕੰਢੇ ਤੇ ਜਿਹੜੀ ਯਾਦਗਾਰ ਬਣੀ ਹੋਈ ਏ, ਬਹੁਤ ਜ਼ਿਆਦਾ ਟੁੱਟੀ ਹੋਈ ਏ। ਤੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ, ਇਹਨੂੰ ਬਣਾਈਏ ਆਪਾਂ। ਜੇ ਸਾਰੀ ਕਿਤੇ ਬਣ ਜਾਵੇ ਤੇ ਰਹਿੰਦੀ ਦੁਨੀਆ ਤੱਕ ਇਹ ਯਾਦਗਾਰ ਕਾਇਮ ਰਹਿ ਸਕਦੀ ਏ। ਨਹੀਂ ਤੇ ਅੱਜ ਉਹ ਫਲੈਕਸ ਫਿੱਕਾ ਜਿਹਾ ਸੀ, ਉਹ ਫਲੈਕਸ ਕੱਲ੍ਹ ਨੂੰ ਪਾੜ ਕੇ ਡਿੱਗ ਜਾਂਦਾ, ਸਾਨੂੰ ਸਾਰੀ ਉਮਰ ਨਹੀਂ ਪਤਾ ਲੱਗਣਾ ਕਿ ਇਹ ਕੀ ਚੀਜ਼ ਹੈ, ਕੀ ਨਹੀਂ ਹੈ। ਚਲੋ ਅੱਜ ਨਵਾਂ ਫਲੈਕਸ ਲੱਗ ਗਿਆ, ਦਿਖਾਇਓ ਫਲੈਕਸ ਨਵਾਂ, ਨਵਾਂ ਫਲੈਕਸ ਲਾ ਦਿੱਤਾ। ਹੁਣ ਇਹਨੂੰ ਰਿਕਾਰਡਿੰਗ ਵੀ ਆਪਾਂ ਕਰ ਲਈ ਏ। ਕੱਲ੍ਹ ਨੂੰ ਫਲੈਕਸ ਫਟ ਵੀ ਜਾਵੇ, ਕੁਛ ਵੀ ਹੋ ਜੇ, ਸਾਡੇ ਕੋਲੇ ਰਹਿ ਜਾਏਗੀ ਯਾਦ ਕਿ ਇਹ ਸਾਡੀ ਯਾਦ ਏ ਮਹਾਂਪੁਰਖਾਂ ਦੀ, ਸਾਡੇ ਬਜ਼ੁਰਗਾਂ ਦੀ ਯਾਦ ਏ। ਆਹ ਦੇਖੋ ਇੱਧਰ ਗੋਦਾਵਰੀ ਦਾ ਕੰਢਾ, ਆਹ ਤੁਹਾਨੂੰ ਦਿਖਾਉਂਦੇ ਆਂ। ਆ ਜਾਓ ਇੱਧਰ, ਇੱਥੇ ਗੋਦਾਵਰੀ ਦੇ ਕੰਢੇ ਤੇ ਆਪਾਂ ਚੱਲ ਜਾਂਦੇ ਆਂ ਅੱਗੇ ਨੂੰ। ਆਹ ਦੇਖੋ ਜੀ, ਆਹ ਪਿੱਛੇ ਵੀ ਦਿਖਾਇਓ, ਆਹ ਸਾਰਾ ਕੰਧਾਂ ਫਟੀਆਂ ਹੋਈਆਂ, ਦੇਖੋ ਮਾੜੇ ਹਾਲਾਤ ਨੇ। ਆਹ ਪਿੱਛੇ ਤੱਕ ਜਗ੍ਹਾ, ਇੱਥੇ ਤੱਕ, ਇੱਥੇ ਤੱਕ ਜਗ੍ਹਾ ਹੈ ਜੀ ਇਹਦੀ। ਆਹ ਦੇਖੋ ਪਿੱਛੇ ਵੀ ਕਿੰਨੇ ਮਾੜੇ ਹਾਲਾਤ ਨੇ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਉੱਪਰ ਤੱਕ ਵੀ ਦਰਖਤ ਦੁਖਤ ਉੱਗ ਗਏ ਨੇ ਸਾਰੇ, ਲੈਂਟਰ ਲੂੰਟਰ ਤੇ ਬਹੁਤ ਮਾੜੇ ਹਾਲਾਤ। ਇਹ ਗੋਦਾਵਰੀ ਹੈ ਜੀ ਇੱਧਰ, ਆਹ ਦੇਖੋ। ਸੰਗਤਾਂ ਦੇ ਚਰਨਾਂ 'ਚ ਦੁਬਾਰਾ ਫਿਰ ਬੇਨਤੀ ਹੈ, ਆਓ ਹੰਭਲਾ ਮਾਰੋ ਤੇ ਇਹਨਾਂ ਨੂੰ ਬਣਾਓ, ਇਹ ਯਾਦਗਾਰ ਨੂੰ ਬਣਾਈਏ। ਰਹਿੰਦੀ ਜ਼ਿੰਦਗੀ ਇਹ ਯਾਦਗਾਰ ਕਾਇਮ ਰਹੇਗੀ। ਆਹ ਦੇਖੋ ਯਾਦਗਾਰ, ਆਹ ਦੇਖਿਓ ਇੱਧਰ ਯਾਦਗਾਰ, ਆਹ ਨਾਲ ਗੋਦਾਵਰੀ ਦੀਆਂ ਪੌੜੀਆਂ, ਆਹ ਥੱਲੇ ਨੂੰ ਜਾ ਰਹੀਆਂ ਗੋਦਾਵਰੀ ਦਾ ਕੰਢਾ, ਉਧਰ ਉਹ ਗਾਗਰ ਕੁੰਡ, ਉਹ ਗਾਗਰ ਕੁੰਡ ਹੈ ਜੀ, ਤੇ ਉਹ ਗੋਦਾਵਰੀ ਦਾ ਕੰਢਾ, ਆਹ ਪੌੜੀਆਂ ਜਾ ਰਹੀਆਂ ਥੱਲੇ ਨੂੰ ਤੇ ਆਹ ਯਾਦਗਾਰ ਹੈ ਜੀ। ਹੋਈਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਲੁਬਾਣਾ ਬਰਾਦਰੀ ਦੇ ਚਰਨਾਂ ਵਿੱਚ ਬੇਨਤੀ ਹੈ, ਯਾਦਗਾਰ ਬਣਾਈਏ, ਸ਼ਾਨਦਾਰ ਗੁਰਦੁਆਰਾ ਸਾਹਿਬ ਬਣੇ ਇੱਥੇ ਤੇ ਰਹਿੰਦੀ ਦੁਨੀਆ ਤੱਕ ਇਹ ਯਾਦਗਾਰ ਕਾਇਮ ਰਹੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।